ਜਿਹੜੇ ਕਹਿੰਦੇ ਨਾ ਮਨ ਨੂੰ ਟਿਕਾ ਕੇ ਬਾਣੀ ਪੜੋ ਦਰਸਲ ਉਹਨਾਂ ਨੂੰ ਕੋਈ ਬਹੁਤ ਗਿਆਨ ਨਹੀਂ ਹੈ ਸਮਝ ਨਹੀਂ ਆਇਆ ਇਹਂਜ ਕਰਨਾ ਚਾਹੀਦਾ ਹੈ ਬਾਣੀ ਪੜੋ ਬਾਣੀ ਜਪੋ ਤਾਂ ਕਿ ਮਨ ਟਿਕ ਜਾਏ ਮਨ ਪਹਿਲੇ ਕਿਸ ਤਰ੍ਹਾਂ ਟਿਕ ਜਾਏਗਾ ਕਿਵੇਂ ਟਿਕ ਜਾਏਗਾ ਕਹਿੰਦੇ ਨਾ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਫਤੋ ਨਹੀਂ ਸਮਝ ਨਹੀਂ ਆਇਆ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋ ਜਾਏ ਬਿਨਾਂ ਗੁਰਦੁਆਰੇ ਆਇਆ ਮਨ ਕਿਸ ਤਰ੍ਹਾਂ ਸ਼ੁੱਧ ਹੋ ਜਾਏਗਾ ਕਿਵੇਂ ਟਿਕੇ ਬਿਨਾ ਜਪੀ ਤਿਆਂ ਬਿਨਾ ਬਾਣੀ ਜਪਿਆ ਮਨ ਕਿਵੇਂ ਟਿਕੇਗਾ ਮਨ ਨੂੰ ਟਿਕਾ ਕੇ ਬਾਣੀ ਜਪੋ ਗਲਤ ਬਾਣੀ ਜਪੋ ਤਾਂ ਕਿ ਮਨ ਟਿਕ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਗਲਤ ਗੁਰਦੁਆਰੇ ਜਾਓ ਸਤਸੰਗ ਦੇ ਚ ਜਾਓ ਤਾਂ ਕਿ ਮਨ ਸ਼ੁੱਧ ਹੋ ਜਾ ਬਿਨੁ ਭਾਗਾ ਸਤਸੰਗ ਨ ਲੱਭੈ ਬਿਨ ਸੰਗਤ ਮੈਨ ਬਰੀਜੈ ਜੀ